ਆ ਵੀਰ ਜੀ, ਆ ਟਰਾਲੀ ਆਈ ਪਈ ਜੇ, ਜਿਹੜੀ ਮਹਾਜਨਾਂ ਨੇ ਬਾਜ਼ਾਰ ਦੇ ਵਿੱਚ ਪ੍ਰੀਤਨਗਰ ਜਿਹੜੀ ਮਿੱਟੀ ਜੋੜੀ ਸੀ ਨਾ ਉਹਦੇ ਘਰ ਦੇ ਅੱਗੇ, ਕਲੋਨੀ ਦੇ ਅੱਗੇ ਪ੍ਰੀਤਨਗਰ, ਆ ਸੰਗਤ ਦੇ ਸਾਰੇ ਇਕਜੁੱਟ ਹੋਣ ਦੇ ਕਾਰਨ ਆ ਟਰਾਲੀ ਉੱਥੋਂ 10 ਮਿੰਟਾਂ 'ਚ ਲੋਡ ਕਰਕੇ, ਆ ਵੇਖੋ ਵੀ ਇੱਥੇ ਲੋਡ ਏ ਕਿ ਪ੍ਰੀਤਨਗਰ ਲੋਡ ਸੀ ਇਹ ਗੱਟਿਆਂ ਦੀ। ਆ ਸਾਰੀ ਟਰਾਲੀ ਸੰਗਤ ਦੇ ਸਹਿਯੋਗ ਨਾਲ ਆਪਾਂ ਬੰਨ ਦੇ ਉੱਤੇ ਲੈ ਆਏ ਆ ਜਿੱਥੇ ਇਹਦੀ ਲੋੜ ਏ। ਆ ਵੀਰ ਜੀ, ਆ ਟਰਾਲੀ ਆਈ ਪਈ ਜੇ, ਜਿਹੜੀ ਮਹਾਜਨਾਂ ਨੇ ਬਾਜ਼ਾਰ ਦੇ ਵਿੱਚ ਪ੍ਰੀਤਨਗਰ ਜਿਹੜੀ ਮਿੱਟੀ ਜੋੜੀ ਸੀ ਨਾ ਉਹਦੇ ਘਰ ਦੇ ਅੱਗੇ, ਕਲੋਨੀ ਦੇ ਅੱਗੇ ਪ੍ਰੀਤਨਗਰ, ਆ ਸੰਗਤ ਦੇ ਸਾਰੇ ਇਕਜੁੱਟ ਹੋਣ ਦੇ ਕਾਰਨ ਆ ਟਰਾਲੀ ਉੱਥੋਂ 10 ਮਿੰਟਾਂ 'ਚ ਲੋਡ ਕਰਕੇ, ਆ ਵੇਖੋ ਵੀ ਇੱਥੇ ਲੋਡ ਏ ਕਿ ਪ੍ਰੀਤਨਗਰ ਲੋਡ ਸੀ ਇਹ ਗੱਟਿਆਂ ਦੀ। ਆ ਸਾਰੀ ਟਰਾਲੀ ਸੰਗਤ ਦੇ ਸਹਿਯੋਗ ਨਾਲ ਆਪਾਂ ਬੰਨ ਦੇ ਉੱਤੇ ਲੈ ਆਏ ਆ ਜਿੱਥੇ ਇਹਦੀ ਲੋੜ ਏ। ਆ ਵੀਰ ਜੀ, ਆ ਟਰਾਲੀ ਆਈ ਪਈ ਜੇ, ਜਿਹੜੀ ਮਹਾਜਨਾਂ ਨੇ ਬਾਜ਼ਾਰ ਦੇ ਵਿੱਚ ਪ੍ਰੀਤਨਗਰ ਜਿਹੜੀ ਮਿੱਟੀ ਜੋੜੀ ਸੀ ਨਾ ਉਹਦੇ ਘਰ ਦੇ ਅੱਗੇ, ਕਲੋਨੀ ਦੇ ਅੱਗੇ ਪ੍ਰੀਤਨਗਰ, ਆ ਸੰਗਤ ਦੇ ਸਾਰੇ ਇਕਜੁੱਟ ਹੋਣ ਦੇ ਕਾਰਨ ਆ ਟਰਾਲੀ ਉੱਥੋਂ 10 ਮਿੰਟਾਂ 'ਚ ਲੋਡ ਕਰਕੇ, ਆ ਵੇਖੋ ਵੀ ਇੱਥੇ ਲੋਡ ਏ ਕਿ ਪ੍ਰੀਤਨਗਰ ਲੋਡ ਸੀ ਇਹ ਗੱਟਿਆਂ ਦੀ। ਆ ਸਾਰੀ ਟਰਾਲੀ।